ਵੇਖੋ, ਇਹ ਤੇ ਸਰਕਾਰ ਨੂੰ ਸੁਨੇਹਾ ਆ। ਇਹ ਜਿਹੜਾ ਇਹ ਜਿਹੜਾ ਮਾਰਚ ਕੱਢਿਆ ਜਾਂਦਾ ਨਾ, ਇਹ ਲੋਕਾਂ ਨਾਲੋਂ ਵੱਧ ਸਰਕਾਰ ਨੂੰ ਦੱਸਣ ਵਾਸਤੇ ਮਾਰਚ ਕੱਢਿਆ ਗਿਆ ਵਾ ਕਿ ਭਾਈ ਇਹ ਜਿਹੜੇ ਸਾਡੇ ਸਰੀਰਾਂ ਤੇ ਫੱਟ ਹੋਏ ਨੇ, ਇਹਦਾ ਕਾਰਨ ਤੂੰ ਏ, ਠੀਕ ਆ? ਸਾਨੂੰ ਫੱਟ ਦੇਣ ਤੋਂ ਬਾਅਦ ਸਾਡੇ ਨੌਜਵਾਨਾਂ ਦੀ ਨਸਲ ਕੁਸ਼ੀ ਤੁਸੀਂ ਕੀਤੀ। ਸਾਡੇ ਦਿੱਲੀ ਦੇ ਵਿੱਚ ਜਿਹੜੇ ਸਿੱਖ ਵਸਦੇ ਸੀਗੇ, ਤੁਸੀਂ ਉਹਨਾਂ ਦਾ ਕਤਲੇਆਮ ਕੀਤਾ, ਸਾਡਾ ਕਤਲੇਆਮ ਕੀਤਾ। ਤੇ ਜੇ ਤੁਸੀਂ ਕਹਿੰਦੇ ਹੋ ਕਿ ਭੁੱਲ ਜਾ, ਨਾ ਇਹ ਕਦੇ ਹੋਣਾ ਤੇ ਨਾ ਹੋਣ ਦਵਾਂਗੇ। ਪੋਸਟਰ ਦੇ ਉੱਤੇ ਲਿਖਿਆ ਵਾ ਕਿ ਪੰਜਾਬ ਜੰਗ ਨਹੀਂ, ਹਨਾ, ਆਪਣਾ ਰਾਜ ਚਾਹੁੰਦਾ ਆ। ਇਹਦਾ ਮਤਲਬ ਇਹ ਆ ਕਿ ਜਿਹੜਾ ਤੁਸੀਂ ਲੋਕਾਂ ਦੇ ਵਿੱਚ ਨੈਗੇਟਿਵਿਟੀਆਂ ਫੈਲਾਉਂਦੇ ਹੋ ਕਿ ਜਦੋਂ ਖਾਲਿਸਤਾਨ ਬਣਿਆ ਇਹ ਆਪਸ ਦੇ ਵਿੱਚ ਲੜਨਗੇ।
ਪਰ ਸਿੱਖਾਂ ਨੂੰ ਵੰਡਣ ਵਿੱਚ ਸਰਕਾਰ ਕਿਸੇ ਦਾ ਦੋਸ਼ ਨਹੀਂ ਲਾਉਂਦੀ, ਪਰ ਸਾਡੇ ਸਿੱਖਾਂ ਦੇ ਵਿੱਚ ਬਹੁਤ ਧੜੇ ਬਣ ਚੁੱਕੇ ਨੇ, ਵੱਖਰੇ ਬਾਟੇ ਹੋ ਚੁੱਕੇ ਨੇ। ਕਹਿਣ ਨੂੰ ਬਾਟਾ ਇੱਕ ਹੈ, ਪਰ ਵੱਖ-ਵੱਖ ਧੜੇ ਬਣ ਚੁੱਕੇ ਨੇ।
ਵੇਖੋ, ਉਹ ਤੁਸੀਂ ਬਾਟਿਆਂ ਦੀ ਵੱਖ ਗੱਲ ਕੀਤੀ ਨਾ, ਉਹ ਸਾਡੇ ਕੌਮ ਦੀ ਗੱਲ ਆ, ਉਹ ਅਸੀਂ ਅੰਦਰ ਬਹਿ ਕੇ ਨਿਬੇੜ ਲਾਂਗੇ।
ਨਹੀਂ, ਪਰ ਜੇਕਰ ਉਹ ਕੌਮ ਦੀ ਗੱਲ ਨਿਬੜੇਗੀ, ਕੌਮ ਇਕੱਠੀ ਹੋਏਗੀ, ਫੇਰ ਹੀ ਇੱਕ ਆਜ਼ਾਦੀ ਦੀ ਆਵਾਜ਼ ਚੱਕਾਂਗੇ ਨਾ। ਪਰ ਜੇਕਰ ਅਸੀਂ ਆਪ ਵਖਰੇਵਿਆਂ 'ਚ ਬੈਠਾਂਗੇ, ਫਿਰ ਅਸੀਂ ਧਰਮਾਂ ਦੀ ਲੜਾਈ ਤਾਂ ਬਾਅਦ ਦੀ ਗੱਲ ਹੈ, ਪਰ ਅਸੀਂ ਆਪ ਤਾਂ ਇਕੱਠੇ ਹੋਈਏ ਇੱਕ ਨਿਸ਼ਾਨ ਥੱਲੇ।
ਜ਼ਿਆਦਾ ਤੋਂ ਜ਼ਿਆਦਾ ਚਾਰ ਮਹੀਨੇ ਜਿਉਂਦਾ ਰਹਿੰਦਾ, ਠੀਕ ਆ? ਕਿਸੇ ਕੋਈ ਇਹੋ ਜਿਹਾ ਸਮਾਂ ਆਉਂਦਾ ਆ, ਸੂਰੀ ਵਰਗੇ ਨੂੰ ਅਸੀਂ ਗੋਲੀ ਬੰਦੇ ਸੂਰੀ ਵਰਗੇ ਨੂੰ ਅਸੀਂ ਰੱਬ ਕੋਲ ਭੇਜ ਦਿੰਨੇ ਆ, ਇੰਦਰਾ ਗਾਂਧੀ ਵਰਗੇ ਨੂੰ ਰੱਬ ਨੂੰ ਭੇਜ ਦਿੰਨੇ। ਪੰਜ ਭਾਰਤ ਦੀ ਮੁੱਖ ਮੰਤਰੀ ਸੀ, ਪ੍ਰਧਾਨ ਮੰਤਰੀ ਸੀਗੀ ਨਾ ਇੰਦਰਾ ਗਾਂਧੀ, ਅਸੀਂ ਉਹਨੂੰ ਮਾਰ ਸਕਦੇ ਆ। ਜਦੋਂ ਸਮੇਂ ਦਾ ਸਰਕ- ਹਕੂਮਤ ਦਾ ਮੁਸਲਮਾਨਾਂ ਵਿੱਚ ਔਰੰਗਜ਼ੇਬ ਵਰਗੇ ਜਿਹੜੇ ਹੋਏ, ਅਸੀਂ ਉਹਨਾਂ ਨੂੰ ਮਾਰ ਸਕਦੇ ਆ, ਠੀਕ ਆ? ਤੇ ਜਿਹੜੇ ਜਿਹੜੇ ਅੱਜ ਦੀ ਸਰਕਾਰ ਆ, ਅੱਜ ਦੇ ਸਮੇਂ ਦੇ ਜਿਹੜੇ ਹਾਕਮ ਨੇ, ਜਿਹੜੇ ਸਿੱਖਾਂ ਦੇ ਨਾਲ ਸਿੱਖਾਂ ਨੂੰ ਜਾਂ ਉਹ ਚੀਜ਼ ਭੁਲਾਉਣ ਵਾਸਤੇ ਜਾਂ ਸਿੱਖਾਂ ਦਾ ਬੱਚਿਆਂ ਦਾ ਕਤਲੇਆਮ ਕਰਨ ਦੀ ਕੋਸ਼ਿਸ਼ ਕਰਨਗੇ, ਅੱਜ ਨਹੀਂ ਤੇ ਕੱਲ ਉਹਨਾਂ ਦੀ ਮੌਤ ਆ ਜਾਊਗੀ।
ਘੱਲੂਘਾਰੇ ਦੇ ਦਿਨਾਂ ਦੇ ਵਿੱਚ Dal Khalsa ਵੱਲੋਂ ਅੰਮ੍ਰਿਤਸਰ ਵਿੱਚ ਇੱਕ ਮਾਰਚ ਕੱਢਿਆ ਜਾਂਦਾ ਹੈ, ਜਿਸ ਵਿੱਚ ਸਿੱਖ ਸੰਗਠਨ ਇਕੱਠੇ ਹੋ ਕੇ ਅਪੀਲ ਕਰਦੇ ਨੇ ਸ਼ਹਿਰ ਵਾਸੀਆਂ ਨੂੰ ਕਿ ਇੱਕ ਤਾਂ ਸ਼ਹਿਰ ਬੰਦ ਰੱਖਿਆ ਜਾਵੇ, ਦੂਸਰੇ ਪਾਸੇ ਜੂਨ ਘੱਲੂਘਾਰੇ ਦੀ ਯਾਦ ਚੇਤੇ 'ਚ ਰਵੇ ਕਿ ਅਸੀਂ ਘੱਲੂਘਾਰਾ ਭੁੱਲੇ ਨਾ। ਸੋ ਇੱਕ ਵਾਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਠਾਠਾ ਮਾਰਦਾ ਇਕੱਠ ਅੱਜ ਅੰਮ੍ਰਿਤਸਰ ਦੀਆਂ ਸੜਕਾਂ ਤੇ ਹੈ, ਜੋ ਕਿ ਇੱਕ ਮਾਰਚ ਵਜੋਂ ਕੱਢਿਆ ਜਾਂਦਾ ਹੈ। ਔਰ ਉੱਥੇ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਹੱਥਾਂ ਦੇ ਵਿੱਚ ਤੁਸੀਂ Dal Khalsa ਦੇ ਜਿਹੜੇ ਆ ਝੰਡੇ ਦੇਖ ਸਕਦੇ ਹੋ ਤੇ ਇੱਕ ਪੋਸਟਰ ਹੱਥ ਦੇ ਵਿੱਚ ਦੇਖ ਸਕਦੇ ਹੋ, ਜੂਨ ਛੇ ਖਾਲਿਸਤਾਨ ਡੇ, ਇਹ ਵੀ ਚੀਜ਼ ਹੈ। ਤੇ ਨਾਲ ਦੇ ਨਾਲ ਇੱਕ ਹੋਰ ਪੋਸਟਰ ਹੱਥ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਅਸੀਂ ਪੰਜਾਬ ਜੰਗ ਨਹੀਂ, ਪੰਜਾਬ ਆਜ਼ਾਦੀ ਚਾਹੁੰਦਾ ਹੈ। ਸਾਡੇ ਨਾਲ Toofan Singh ਮੌਜੂਦ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਮਹਾਰਾਜ
ਜੀ, ਅੱਜ ਸ਼ਾਮਲ ਹੋਏ ਹੋ ਇਸ ਮਾਰਚ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ, ਕੀ ਮਨਸ਼ਾ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਮਾਰਚ ਰਾਹੀਂ?
ਵੇਖੋ, ਇਹ ਤੇ ਸਰਕਾਰ ਨੂੰ ਸੁਨੇਹਾ ਆ। ਇਹ ਜਿਹੜਾ ਇਹ ਜਿਹੜਾ ਮਾਰਚ ਕੱਢਿਆ ਜਾਂਦਾ ਨਾ, ਇਹ ਲੋਕਾਂ ਨਾਲੋਂ ਵੱਧ ਸਰਕਾਰ ਨੂੰ ਦੱਸਣ ਵਾਸਤੇ ਮਾਰਚ ਕੱਢਿਆ ਗਿਆ ਵਾ ਕਿ ਭਾਈ ਇਹ ਜਿਹੜੇ ਸਾਡੇ ਸਰੀਰਾਂ ਤੇ ਫੱਟ ਹੋਏ ਨੇ, ਇਹਦਾ ਕਾਰਨ ਤੂੰ ਏ, ਠੀਕ ਆ। ਸਾਨੂੰ ਫੱਟ ਦੇਣ ਤੋਂ ਬਾਅਦ ਸਾਡੇ ਨੌਜਵਾਨਾਂ ਦੀ ਨਸਲ ਕੁਸ਼ੀ ਤੁਸੀਂ ਕੀਤੀ। ਸਾਡੇ ਦਿੱਲੀ ਦੇ ਵਿੱਚ ਜਿਹੜੇ ਸਿੱਖ ਵਸਦੇ ਸੀਗੇ, ਤੁਸੀਂ ਉਹਨਾਂ ਦਾ ਕਤਲੇਆਮ ਕੀਤਾ, ਸਾਡਾ ਕਤਲੇਆਮ ਕੀਤਾ। ਤੇ ਜੇ ਤੁਸੀਂ ਕਹਿੰਦੇ ਹੋ ਕਿ ਭੁੱਲ ਜਾ, ਨਾ ਇਹ ਕਦੇ ਹੋਣਾ ਤੇ ਨਾ ਹੋਣ ਦਵਾਂਗੇ।
ਜੇ ਅੱਜ ਗੱਲ ਕਰਦੇ ਹਾਂ, ਅੱਜ ਇੱਕ ਹੱਥਾਂ ਦੇ ਵਿੱਚ ਅਸੀਂ ਪੋਸਟਰ ਦੇਖੇ ਜਿੱਥੇ ਇਹ ਲਿਖਿਆ ਸੀ ਪੰਜਾਬ ਜੰ/ਗ ਨਹੀਂ ਆਜ਼ਾਦੀ ਚਾਹੁੰਦਾ। ਹਕੂਮਤਾਂ ਵੱਲੋਂ ਜੋ ਉੱਥੇ ਜੂਨ ਉੱਨੀ ਸੌ ਚੁਰਾਸੀ ਵਿੱਚ ਕੀਤਾ ਗਿਆ, ਆਪਣੇ ਹੀ ਦੇਸ਼ ਦੇ ਵਿੱਚ ਆਪਣੇ ਹੀ ਦੇਸ਼ ਦਾ ਧਾਰਮਿਕ ਸਥਾਨ ਢਹਿ ਢੇਰੀ ਕਰ ਦਿੱਤਾ ਗਿਆ ਸੀਗਾ, ਉਸ ਨੂੰ ਯਾਦ ਕਿਵੇਂ ਕਰਦੇ?
ਵੇਖੋ ਜੀ, ਤੁਸੀਂ ਕਿਹਾ ਨਾ ਕਿ ਆਪਣੇ ਹੀ ਦੇਸ਼ ਨੂੰ, ਜਿਹੜੇ ਤੁਸੀਂ ਆਪਣੇ ਦੇਸ਼ ਦੀ ਗੱਲ ਕਰਦੇ ਹੋ ਨਾ, ਉਹਨੂੰ ਆਜ਼ਾਦ ਕਰਾਉਣ ਦੇ ਵਿੱਚ ਅਠਾਨਵੇਂ ਪਰਸੈਂਟ ਜਿਹੜਾ ਸ਼ਹੀਦੀਆਂ ਜਿਹੜੀਆਂ ਹਨਾ ਕੁਰਬਾਨੀਆਂ ਉਹ ਸਿੱਖਾਂ ਨੇ ਦਿੱਤੀਆਂ, ਠੀਕ ਆ। ਤੇ ਇਹਨਾਂ ਨੇ ਜਿਹੜਾ ਅਟੈਕ ਕੀਤਾ ਸਿੱਖਾਂ ਤੇ, ਇਹ ਸਾਨੂੰ ਇਹ ਦੱਸਣ ਲਈ ਕੀਤਾ ਕਿ ਤੁਸੀਂ ਸਾਡੇ ਸਾਡੇ ਨਹੀਂ ਹੋ, ਠੀਕ ਆ। ਤੇ ਜਿਹੜਾ ਪੋਸਟਰ ਦੇ ਉੱਤੇ ਲਿਖਿਆ ਵਾ ਕਿ ਪੰਜਾਬ ਜੰ/ਗ ਨਹੀਂ ਹਨਾ ਆਪਣਾ ਰਾਜ ਚਾਹੁੰਦਾ ਆ, ਇਹਦਾ ਮਤਲਬ ਇਹ ਆ ਕਿ ਜਿਹੜਾ ਤੁਸੀਂ ਲੋਕਾਂ ਦੇ ਵਿੱਚ ਨੈਗੇਟਿਵਿਟੀਆਂ ਫੈਲਾਉਂਦੇ ਹੋ ਕਿ ਜਦੋਂ ਖਾਲਿਸਤਾਨ ਬਣਿਆ ਇਹ ਆਪਸ ਦੇ ਵਿੱਚ ਲੜਨਗੇ। ਭਾਈ ਅਸੀਂ ਆਪਸ 'ਚ ਲੜਨ ਵਾਲੇ ਬੰਦੇ ਨਹੀਂ ਹੈਗੇ, ਅਸੀਂ ਤੇ ਭੁੱਖਿਆਂ ਨੂੰ ਲੰਗਰ ਲਾਉਣ ਵਾਲੇ ਬੰਦੇ ਆ, ਠੀਕ ਆ। ਜਿਹੜਾ ਆਪਸ 'ਚ ਲੜਾਉਣ ਦਾ ਸਭ ਤੋਂ ਵੱਡਾ ਕਾਰਨ ਤੁਸੀਂ ਪੈਦਾ ਕੀਤਾ, ਹਿੰਦੂ ਹਿੰਦੂ ਵਰਸਸ ਸਿੱਖ ਤੁਸੀਂ ਕਰਦੇ ਹੋ, ਠੀਕ ਆ, ਹਿੰਦੂ ਵਰਸਸ ਮੁਸਲਮਾਨ ਤੁਸੀਂ ਕਰਦੇ ਹੋ।
ਪਰ ਜੇਕਰ ਹਿੰਦੂ ਮੁਸਲਮਾਨ ਸਰਕਾਰ ਕਰ ਰਹੀ ਹੈ, ਪਰ ਸਿੱਖਾਂ ਨੂੰ ਵੰਡਣ ਵਿੱਚ ਸਰਕਾਰ ਕਿਸੇ ਦਾ ਦੋਸ਼ ਨਹੀਂ ਲਾਉਂਦੀ, ਪਰ ਸਾਡੇ ਸਿੱਖਾਂ ਦੇ ਵਿੱਚ ਬਹੁਤ ਧੜੇ ਬਣ ਚੁੱਕੇ ਨੇ, ਵੱਖਰੇ ਬਾਟੇ ਹੋ ਚੁੱਕੇ ਨੇ, ਕਹਿਣ ਨੂੰ ਬਾਟਾ ਇੱਕ ਹੈ ਪਰ ਵੱਖ-ਵੱਖ ਧੜੇ ਬਣ ਚੁੱਕੇ ਨੇ।
ਵੇਖੋ, ਉਹ ਤੁਸੀਂ ਬਾਟਿਆਂ ਦੀ ਵੱਖ ਗੱਲ ਕੀਤੀ ਨਾ, ਉਹ ਸਾਡੇ ਕੌਮ ਦੀ ਗੱਲ ਆ, ਉਹ ਅਸੀਂ ਅੰਦਰ ਬਹਿ ਕੇ ਨਿਬੇੜ ਲਾਂਗੇ।
ਨਹੀਂ, ਪਰ ਜੇਕਰ ਉਹ ਕੌਮ ਦੀ ਗੱਲ ਨਿਬੜੇਗੀ, ਕੌਮ ਇਕੱਠੀ ਹੋਏਗੀ, ਫੇਰ ਹੀ ਇੱਕ ਆਜ਼ਾਦੀ ਦੀ ਆਵਾਜ਼ ਚੱਕਾਂਗੇ ਨਾ। ਪਰ ਜੇਕਰ ਅਸੀਂ ਆਪ ਵਖਰੇਵਿਆਂ 'ਚ ਬੈਠਾਂਗੇ, ਫਿਰ ਅਸੀਂ ਧਰਮਾਂ ਦੀ ਲੜਾਈ ਤਾਂ ਬਾਅਦ ਦੀ ਗੱਲ ਹੈ, ਪਰ ਅਸੀਂ ਆਪ ਤਾਂ ਇਕੱਠੇ ਹੋਈਏ ਇੱਕ ਨਿਸ਼ਾਨ ਥੱਲੇ।
ਵੇਖੋ, ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਜੰਗ 'ਚ ਸੀਗੇ ਨਾ, ਤੇ ਮਹਾਰਾਜ ਮਹਾਰਾਜ ਕਹਿੰਦੇ ਜਬੇ ਬਾਣ ਲੱਗਿਓ ਤਬੇ ਰੋਹ ਜਾਗਿਓ।
ਜੀ
ਜਦੋਂ ਇਹਨਾਂ ਦੇ ਛਿੱਤਰ ਪਏ ਨਾ, ਸਾਹਿਬ ਜੀ ਗੱਲ ਆ,
ਨਹੀਂ, ਪਰ ਪਰ ਜੇਕਰ ਗੱਲ ਅਸੀਂ ਇਸ ਕਰਦੇ ਹਾਂ ਹਿੰਦੂ ਮੁਸਲਿਮ ਦੀ ਅਸੀਂ ਗੱਲ ਕਰਦੇ, ਪਰ ਆਪ ਸਿੱਖ ਕਿੰਨੇ ਕੁ ਇਕੱਠੇ ਨੇ, ਗੱਲ ਇਹ ਹੈ ਜੀ।
ਵੇਖੋ ਜਿੰਨੇ ਕੁ ਇਕੱਠੇ ਨੇ ਉਹ ਤੁਸੀਂ ਵੇਖ ਸਕਦੇ ਹੋ, ਠੀਕ ਆ। ਇਹ ਇਹ ਜਿਹੜੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਸਾਜੇ ਸੀਗੇ, ਸਿੰਘ ਸਾਜੇ ਸੀਗੇ, ਉਦੋਂ ਥੋੜੇ ਸੀਗੇ, ਤੇ ਮਹਾਰਾਜ ਨੇ ਜਿਵੇਂ ਜਿਵੇਂ ਸਿੰਘਾਂ ਦਾ ਪ੍ਰਭਾਵ ਵੱਧਦਾ ਗਿਆ ਉਵੇਂ ਉਵੇਂ ਇਕੱਠੇ ਹੋਏ ਗਏ। ਪੰਜਾਬ ਦੇ ਵਿੱਚ ਵੱਖਰੇਵੇ ਹੋ ਸਕਦੇ ਆ, ਪਰ ਸਮਾਂ ਆਊਗਾ ਇੱਕ ਯੁੱਗ ਫਿਰ ਪੰਜਾਬ ਹੋ ਜਾਊਗਾ। ਹੁਣ ਇੱਕ ਗੱਲ ਦੱਸੋ, ਜਦੋਂ ਜਦੋਂ ਮਹਾਰਾਜਾ ਰਣਜੀਤ ਸਿੰਘ ਪੂਰਾ ਹੋ ਗਿਆ, ਮਹਾਰਾਜ ਮਹਾਰਾਜਾ ਰਣਜੀਤ ਸਿੰਘ ਮਰ ਗਿਆ, ਠੀਕ ਆ, ਉਸ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਹਨਾ ਕਬਜ਼ਾ ਕਰ ਲਿਆ, ਤੇ ਉਹ ਜਿਹੜੀ ਜਿਹੜਾ ਕਬਜ਼ਾ ਕੀਤਾ ਉਹ ਜ਼ਿਆਦਾ ਚਿਰ ਨਹੀਂ ਰਿਹਾ। ਉਸ ਤੋਂ ਬਾਅਦ ਇੱਕ ਫਿਰ ਲਹਿਰ ਉੱਠੀ, ਕਹਿਣ ਵਾਲਿਆਂ ਨੇ ਤੇ ਉਦੋਂ ਵੀ ਕਹਿਤਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਮਰ ਗਿਆ, ਤੇ ਜੇ ਕਹਿਣ ਵਾਲੇ ਤੇ ਉਦੋਂ ਵੀ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਮਰ ਗਿਆ, ਇਹਦਾ ਮਤਲਬ ਜਿਹੜਾ ਇਹ ਜਿਹੜਾ ਰਾਜ ਆ ਇਹ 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 ਅੰਗਰੇਜ਼ਾਂ ਦੇ ਕੋਲ ਆ ਜਾਊਗਾ। ਬਟ ਉਹ ਜਦੋਂ ਪੰਜਾਬ ਪੰਜਾਬ ਦਾ ਬੀਜ ਹੀ ਇੱਦਾਂ ਦਾ ਵਾ, ਠੀਕ ਆ, ਇਹ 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 ਆਜ਼ਾਦੀ ਦਾ ਰਾਹ ਕਿੱਥੋਂ ਨਾ ਕਿੱਥੋਂ ਲੱਭ ਹੀ ਲੈਂਦੀ, ਭਾਵੇਂ ਜਿੰਨੇ ਮਰਜ਼ੀ ਸਾਲ ਪਹਿਲਾਂ।
ਤੁਸੀਂ ਤੁਸੀਂ ਇਹਨਾਂ ਘੱਲੂਘਾਰੇ ਦੇ ਦਿਨਾਂ ਦੇ ਵਿੱਚ ਦੇਖਿਆ ਹੋਗਾ, ਜਦ ਪੰਜਾਬ ਤੇ ਮੁੰਬਈ ਦਾ ਮੈਚ ਹੁੰਦਾ, ਇੱਕ ਜੂਨ ਨੂੰ ਪੰਜਾਬ ਜਿੱਤਦੀ ਹੈ, ਆਤਿਸ਼ਬਾਜ਼ੀ ਤੱਕ ਚਲਾਈ ਜਾਂਦੀ ਹੈ ਪੰਜਾਬੀਆਂ ਵੱਲੋਂ। ਕੀ ਲੱਗਦਾ ਸਰਕਾਰ ਦੀ ਇੱਕ ਖੇਡ ਸੀਗੀ ਮੈਚ ਦੇ ਵਿੱਚ ਪੰਜਾਬ ਨੂੰ ਅੱਗੇ ਲਿਆਉਣਾ ਤੇ ਸਿੱਖਾਂ ਨੂੰ ਚੁਰਾਸੀ ਬਾਰੇ ਭੁਲਾ ਦੇਣਾ, ਉਸ ਦੇ ਵਿੱਚ ਸਰਕਾਰ ਕਾਮਯਾਬ ਹੋ ਗਈ?
ਕਿਤੇ ਨਹੀਂ ਜੀ, ਜਿਹੜੇ ਕੌਮ ਦਾ ਦਰਦ ਰੱਖਦੇ ਆ ਨਾ, ਉਹ ਉਹਨਾਂ ਦੇ ਅੰਦਰੋਂ ਨਾ ਚੁਰਾਸੀ ਜਾਣੀ ਤੇ ਤੇ ਨਾ ਹੀ ਜਾਣ ਦੇਵਾਂਗੇ, ਠੀਕ ਆ। ਤੇ ਜਿਹੜੇ ਆਮ ਲੋਕ ਨੇ ਜਿਹੜੇ ਇਹ ਗੱਲ ਦੀ ਖੁਸ਼ੀ ਮਨਾਉਂਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਗੱਲ ਜਦੋਂ ਅੱਜ ਦੇ ਸਮਿਆਂ ਦੇ ਵਿੱਚ ਜਦੋਂ ਸਾਡੇ ਵਰਗਿਆਂ ਨੂੰ ਵੇਖਿਆ, ਜਦੋਂ ਇਹ ਵੀਰਾਂ ਨੂੰ ਵੇਖਿਆ, ਉਹਨਾਂ ਨੂੰ ਯਾਦ ਆ ਜਾਣਾ। ਸਰਕਾਰ ਵੱਖਰੇ ਵੱਖਰੇ ਪੈਦੇ ਪੈਂਦਰੇ ਅਪਣਾ ਸਕਦੀ ਆ, ਪਰ ਸਿੱਖ ਜਿਹੜੇ ਆ ਨਾ ਉਹ ਇਹ ਚੀਜ਼ ਨਹੀਂ ਭੁੱਲ ਸਕਦੇ, ਠੀਕ ਆ। ਸਰਕਾਰ ਚਲੋ ਸਰਕਾਰ ਤੁਸੀਂ ਕਹਿੰਦੇ ਉਹ ਕਾਮਯਾਬ ਹੋ ਗਈ, ਜੇ ਕਾਮਯਾਬ ਹੋ ਗਈ ਤੇ ਜਿਹੜੇ ਪਿੱਛੇ ਆ ਰਹੇ ਸੰਗਤ ਆ ਰਹੀ ਹਨਾ, ਇਹ ਨਾ ਆਉਂਦੀ। ਹਾਂ, ਤੁਸੀਂ ਜੋ ਤੁਸੀਂ ਕੂਟਨੀਤੀਆਂ ਵਰਤਣੀਆਂ ਵਾ ਸਿੱਖਾਂ ਨਾਲ ਵਰਤੋ, ਪਰ ਸਿੱਖਾਂ ਦਾ ਵੀ ਤੇ ਆਪਣਾ ਇਤਿਹਾਸ ਰਿਹਾ ਵਾ ਕਿ ਭਾਈ ਨਾ ਵੇਖੋ ਸਾਡੇ ਉੱਤੇ ਦਾ ਫੱਟ ਦੇਣ ਵਾਲਾ ਬੰਦਾ ਜ਼ਿਆਦਾ ਤੋਂ ਜ਼ਿਆਦਾ ਚਾਰ ਮਹੀਨੇ ਜਿਉਂਦਾ ਰਹਿੰਦਾ, ਠੀਕ ਆ। ਕਿਸੇ ਕੋਈ ਇਹੋ ਜਿਹਾ ਸਮਾਂ ਆਉਂਦਾ ਆ, ਸੂਰੀ ਵਰਗੇ ਨੂੰ ਅਸੀਂ ਗੋਲੀ ਬੰਦੇ ਸੂਰੀ ਵਰਗੇ ਨੂੰ ਅਸੀਂ ਰੱਬ ਕੋਲ ਭੇਜ ਦਿੰਨੇ ਆ, ਇੰਦਰਾ ਗਾਂਧੀ ਵਰਗੇ ਨੂੰ ਰੱਬ ਨੂੰ ਭੇਜ ਦਿੰਨੇ। ਪੰਜ ਭਾਰਤ ਦੀ ਮੁੱਖ ਮੰਤਰੀ ਸੀ, ਪ੍ਰਧਾਨ ਮੰਤਰੀ ਸੀਗੀ ਨਾ ਇੰਦਰਾ ਗਾਂਧੀ, ਅਸੀਂ ਉਹਨੂੰ ਮਾਰ ਸਕਦੇ ਆ। ਜਦੋਂ ਸਮੇਂ ਦਾ ਹਕੂਮਤ ਦਾ ਮੁਸਲਮਾਨਾਂ ਵਿੱਚ ਔਰੰਗਜ਼ੇਬ ਵਰਗੇ ਜਿਹੜੇ ਹੋਏ, ਅਸੀਂ ਉਹਨਾਂ ਨੂੰ ਮਾਰ ਸਕਦੇ ਆ, ਠੀਕ ਆ। ਤੇ ਜਿਹੜੇ ਜਿਹੜੇ ਅੱਜ ਦੀ ਸਰਕਾਰ ਆ, ਅੱਜ ਦੇ ਸਮੇਂ ਦੇ ਜਿਹੜੇ ਹਾਕਮ ਨੇ, ਜਿਹੜੇ ਸਿੱਖਾਂ ਦੇ ਨਾਲ ਸਿੱਖਾਂ ਨੂੰ ਜਾਂ ਉਹ ਚੀਜ਼ ਭੁਲਾਉਣ ਵਾਸਤੇ ਜਾਂ ਸਿੱਖਾਂ ਦਾ ਬੱਚਿਆਂ ਦਾ ਕਤਲੇਆਮ ਕਰਨ ਦੀ ਕੋਸ਼ਿਸ਼ ਕਰਨਗੇ, ਅੱਜ ਨਹੀਂ ਤੇ ਕੱਲ੍ਹ ਉਹਨਾਂ ਦੀ ਮੌਤ ਆ ਜਾਊਗੀ, ਠੀਕ ਆ। ਮੌਤ ਨਾਲੋਂ ਪਹਿਲਾਂ ਤੁਸੀਂ ਸੁਧਰ ਜਾਓਗੇ ਤੇ ਵਧੀਆ ਗੱਲ ਆ। ਤੇ ਜਿਹੜੀ ਫੱਟ ਆ ਨਾ, ਜਿਹੜੇ ਦਰਬਾਰ ਸਾਹਿਬ ਤੇ ਅਟੈਕ ਨੇ, ਇਹ ਖਾਲਸਾ ਜੀ ਭੁੱਲਿਓ ਨਾ ਤੁਸੀਂ। ਜੇ ਸਰਕਾਰ ਤੁਹਾਨੂੰ ਭੁਲਾਉਣਾ ਚਾਹੁੰਦੀ ਨਾ, ਪਰ ਭੁੱਲਿਓ ਨਾ। ਜੇ ਤੁਸੀਂ ਇਹ ਭੁੱਲ ਗਏ ਨਾ, ਤੇ ਮੈਂ ਇਹ ਗੱਲ ਕਹਿਣਾ ਚਾਹੂੰਗਾ, ਜਿਹੜਾ ਰੋਜ਼ ਤੁਸੀਂ ਗੱਲਾਂ ਕਰਦੇ ਹੋ ਨਾ ਕਿ ਪੰਜਾਬ ਪੰਜਾਬ ਦੀ ਨੌਜਵਾਨੀ ਮਰੇ ਜਾ ਰਹੀ ਹੈ, ਉਹਦਾ ਕਾਰਨ ਫਿਰ ਤੁਸੀਂ ਬਣੋਗੇ।
ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ 'ਚ ਡੇਰੇ ਕਿੰਨੇ ਆ, ਪਿੰਡ ਕਿੰਨੇ ਆ? ਅੱਜ ਇਕਤਾਲੀ ਸਾਲ ਹੋ ਗਏ ਘੱਲੂਘਾਰੇ ਖੂਨ ਡੁੱਲਿਆਂ ਨੂੰ। ਇਹ ਹਰ ਮਹਾਰਾਜ ਬਾਬਾ ਜੀ ਮਹਾਂਪੁਰਸ਼ਾਂ ਦੇ ਭਜਨ ਹੈ। ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਚੌਵੀ ਅਵਤਾਰਾਂ ਦੀ ਉਹਨਾਂ ਕਥਾ ਕੀਤੀ, ਹਰ ਧੀ ਭੈਣ ਦਾ ਦੁੱਖ ਸੁਣਿਆ। ਜਿਹੜੇ ਲੋਕ ਗੱਲਾਂ ਕਰਦੇ ਉਹਨਾਂ ਨੂੰ ਪੁੱਛੋ, ਉਹ ਸਮਾਂ ਜਿਹੜਾ ਉਹਨਾਂ ਨੇ ਮਹਾਂਪੁਰਸ਼ਾਂ ਨੇ ਹਰ ਪੱਲੇ ਜਾ ਕੇ ਬਾਂਹ ਫੜੀ। ਦੁੱਖ
ਕੀ ਲੱਗਦਾ ਅੱਜ ਜੇਕਰ ਸੰਤਾਂ ਨੂੰ ਅੱਤਵਾਦੀ ਆਖਿਆ ਜਾਂਦਾ, ਪਰ ਉਸ ਦੀ ਕੋਈ ਕੋਰਟ ਦੇ ਵਿੱਚ ਕੋਈ ਫਾਈਲ ਨਹੀਂ ਹੈਗੀ?
ਇਹ ਨਹੀਂ ਗੱਲ ਕਰਨੀ, ਪੜ੍ਹੇ ਲਿਖਿਆਂ ਵਾਲਾ ਕੰਮ ਕਰਨਾ। ਬਾਬਾ ਜੀ ਉਦੋਂ ਆਂਦੇ ਹੁੰਦੇ ਸੀ, ਬਾਬਾ ਜੀ ਕੀ ਲੋੜ ਪੈ ਗਈ ਐ ਵੱਖਰੀ ਕੌਮ ਕਹਿਣ ਦੀ, ਜਾਂ ਨਸਲ ਆ ਜਾਂ ਬਾਬਾ ਜੀ ਦੀ ਰਹਿਮਤਾਂ। ਅਤੇ ਮਹਾਰਾਜ ਦੀ ਇੱਕ ਚੌਦਾਂ ਜੰਗਾਂ ਚੌਦਾਂ ਫਤਿਹ, ਪਹਿਲੀ ਜੰਗ ਪਹਿਲੀ ਫਤਿਹ, ਚੌਦਾਂ ਜੰਗਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ। ਹਾਂਜੀ,
ਬਾਬਾ ਜੀ, ਇੱਕ ਆਖਰੀ ਸਵਾਲ ਕਰਾਂਗਾ। ਸਿੱਖ ਕੌਮ ਇਹ ਗੱਲ ਆਖਦੀ ਅਸੀਂ ਇੱਕ ਨਿਸ਼ਾਨ ਥੱਲੇ ਇਕੱਠੇ ਹੋਣਾ, ਪਰ ਇੱਕ ਨਿਸ਼ਾਨ ਥੱਲੇ ਇਕੱਠੇ ਹੋਣ ਦੀ ਬਜਾਏ ਵੱਖ-ਵੱਖ ਧੜੇ ਬਣ ਚੁੱਕੇ ਨੇ।
ਧੜੇ ਇੱਕ ਆ, ਚਾਲੀ ਇਕਤਾਲੀ ਸਾਲ ਹੋ ਗਏ ਸਿੰਘ ਜੇਲ੍ਹਾਂ 'ਚ ਆ। ਅੰਮ੍ਰਿਤਸਰ ਦੀ ਧਰਤੀ ਤੇ ਤੰਬਾਕੂ, ਬੀੜੀਆਂ, ਆਂਦੇ ਆ ਵੀਹ ਹਜ਼ਾਰ ਪੰਜਾਹ ਹਜ਼ਾਰ ਪਿੰਡ ਆ ਪੰਜਾਬ ਦਾ, ਪਰ ਕਿੰਨਾ ਡੇਰਾਵਾਦ ਹੋਈ ਪਈ ਆ, ਆਪਣੀ ਮਰਜ਼ੀ ਮਰਜ਼ੀ ਹੋ ਰਹੀ। ਗੁਰੂ ਦਾ ਸ਼ਬਦ ਹਾਜ਼ਰ ਨਾਜ਼ਰ ਆ। ਬਾਣੀ ਬਾਣਾ ਪੰਥ ਪਛਾਨੋ, ਗੁਰ ਕਾ ਸਿੱਖ ਪੰਛੀ ਜਾਨੋ। ਇਹ ਧਰਤੀ ਸ਼ਹੀਦਾਂ ਸਿੰਘਾਂ ਦੀ ਆ। ਗੁਰੂ ਰਾਮਦਾਸ ਸਾਹਿਬ, ਬਾਬਾ ਦੀਪ ਸਿੰਘ ਜੀ, ਬਾਬਾ ਨੋਹ ਸਿੰਘ ਜੀ, ਉਹ ਇਹਨਾਂ ਦੇ ਰਖਵਾਲੇ ਹਨ।
ਸੋ ਇਹ ਇਕੱਠ ਇੱਕ ਵਾਰ ਤੁਸੀਂ ਦੇਖੋ, ਅੱਜ ਅੰਮ੍ਰਿਤਸਰ ਦੀਆਂ ਸੜਕਾਂ ਤੇ Dal Khalsa ਦਾ ਇਹ ਮਾਰਚ, ਜਿੱਥੇ ਹਰ ਪਾਸੇ ਪੰਜਾਬ ਆਜ਼ਾਦੀ ਮੰਗਦਾ ਹੋਇਆ ਤੇ ਘੱਲੂਘਾਰਾ ਨਾ ਭੁੱਲਣ ਦਾ ਇਹ ਯਾਦ ਕਰਾਇਆ ਜਾਂਦਾ ਹੈ। Toofan Singh ਨਾਲ ਗੱਲਬਾਤ ਕੀਤੀ, ਹੋਰ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਜਥਾ ਸਿੱਖ ਯੂਥ ਫੈਡਰੇਸ਼ਨ ਪਿੰਡਰਾਲਾ ਉਹ ਵੀ ਇੱਥੇ ਪਹੁੰਚਿਆ ਹੋਇਆ। ਹਾਲਾਂਕਿ ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚ ਕੇ ਆਪਣਾ ਸਾਥ ਦੇ ਰਹੀਆਂ। ਸੋ ਇਹ ਛੇ ਜੂਨ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਅਕਾਲ ਤਖਤ ਸਾਹਿਬ ਤੇ ਕਿਸ ਤਰੀਕੇ ਇਕੱਠ ਹੁੰਦਾ। ਫਿਲਹਾਲ ਮੈਨੂੰ ਇਜਾਜ਼ਤ, ambarsariye bhau ਦੇ ਲਈ ਮੈਂ ਦਮਨਦੀਪ ਸਿੰਘ, ਧੰਨਵਾਦ।